ਕਰਦਾ ਮਰਜ਼ੀਆਂ ਕਰ ਲਵੋ, ਜਿੰਨਾ ਜੀ ਕਰਦਾ। ਜੇ ਅਸੀਂ ਕਿਸੇ ਵੇਲੇ ਕਿਹਾ ਸੀ ਨਾ, ਗੁਰੂ ਕਲਗੀਧਰ ਜੀ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਸਾਡੇ ਵੱਲ ਇਸ਼ਾਰਾ ਕਰਕੇ ਕਿਹਾ ਸੀ ਨਾ ਸੰਗਤ ਵੱਲ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ, ਕਿਹਾ ਸੀ ਨਾ। ਤੇ ਜੇ ਅਸੀਂ ਗੁਰੂ ਦੇ ਧੀਆਂ ਪੁੱਤਰ ਨਹੀਂ ਬਣਦੇ, ਫਿਰ ਅਸੀਂ ਗੁਰੂ ਨਾਲ ਵਫਾਦਾਰੀ ਨਹੀਂ ਕਰ ਰਹੇ, ਨਹੀਂ ਕਰ ਰਹੇ ਨਾ ਅਸੀਂ। ਅਸੀਂ ਗੁਰੂ ਘਰ ਦੇ ਦੋਖੀ ਹਾਂ ਜੇ ਅਸੀਂ ਸਿੱਖੀ ਨਹੀਂ ਕਮਾ ਰਹੇ। ਸੱਚ ਇਹ ਗੱਲ, ਮੰਨੋ ਭਾਵੇਂ ਨਾ ਮੰਨੋ, ਅਸੀਂ ਦੇਣਦਾਰ ਬਣਾਂਗੇ। ਜਦੋਂ ਕੱਲ ਗੁਰੂ ਕਲਗੀਧਰ ਪਾਤਸ਼ਾਹ ਨੇ ਪੁੱਛਿਆ, ਸਾਡਾ ਲੇਖਾ ਜੋਖਾ ਹੋਏਗਾ, ਗੁਰਬਾਣੀ ਕਹਿੰਦੀ ਹੈ, ਨਾਨਕ ਆਖੈ ਰੇ ਮਨਾ ਸੁਣੀਐ ਸਿੱਖ ਸਹੀ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਬਹੀ। ਉਦੋਂ ਗੁਰੂ ਨੇ ਇਹ ਨਹੀਂ ਵੇਖਣਾ ਵੀ ਇਹਨੇ ਕਿੰਨੇ ਗੀਤ ਸੁਣੇ ਸੀ, ਇਹਨੇ ਕਿੰਨੀ ਕੁ ਵਾਰੀ ਭੰਗੜਾ ਪਾਇਆ ਸੀ, ਇਹਨੇ ਕਿੰਨਾ ਕੁ ਹਾਰ ਸ਼ਿੰਗਾਰ ਕੀਤਾ ਸੀ। ਉਦੋਂ ਗੁਰੂ ਨੇ ਇਹ ਨਹੀਂ ਵੇਖਣਾ। ਗੁਰੂ ਨੇ ਵੇਖਣਾ ਤੂੰ ਸਿੱਖੀ ਕਿੰਨੀ ਕਮਾ ਕੇ ਆਇਆ। ਜੇ ਨਹੀਂ ਕਮਾ ਕੇ ਆਇਆ ਤੇ ਕਿਉਂ ਨਹੀਂ ਕਮਾ ਕੇ ਆਇਆ? ਮਨ ਮਤ ਦੀ ਉੱਥੇ ਗੱਲ ਨਹੀਂ ਚੱਲਣੀ। ਇੱਥੇ ਕਹਿ ਲੋ, ਇੱਥੇ ਬਾਣੀ ਵਿੱਚ ਕਿਹਾ ਮਹਾਰਾਜ ਨੇ, ਇੱਥੇ ਤੇ ਹਰ ਬੰਦਾ ਕਹਿੰਦਾ ਮੈਂ ਪੂਰਾ, ਸਭ ਕੋ ਪੂਰਾ ਆਪੇ ਹੋਵੇ, ਘੱਟ ਨਾ ਕੋਈ ਆਖੈ। ਪਰ ਮਹਾਰਾਜ ਕਹਿੰਦੇ ਭਲਿਓ ਇਹ ਤੇ ਕੱਚ ਪਕਾਈ ਉੱਥੈ ਪਾਏ ਨਾਨਕ ਗਿਆਂ ਜਾਪੈ ਜਾਏ। ਉੱਥੇ ਪਤਾ ਲੱਗਣਾ ਵੀ ਕੌਣ ਕੱਚਾ ਤੇ ਕੌਣ ਪੱਕਾ, ਕੌਣ ਇਹ ਧਰਮ ਕਮਾਇਆ, ਕੌਣ ਨਹੀਂ ਕਮਾਇਆ। ਮੈਂ ਬੇਨਤੀ ਕਹਿ ਰਿਹਾ ਸਾਂ, ਗੁਰੂ ਗ੍ਰੰਥ ਸਾਹਿਬ ਵਿੱਚ 6 ਗੁਰੂਆਂ ਦੀ, 15 ਭਗਤਾਂ ਦੀ, 11 ਭੱਟਾਂ ਦੀ, 3 ਗੁਰਸਿੱਖ ਨੇ, ਬਾਬਾ ਸੱਤਾ ਜੀ, ਬਾਬਾ ਬਲਵੰਡ ਜੀ ਤੇ ਬਾਬਾ ਸੁੰਦਰ ਜੀ, 3 ਗੁਰਸਿੱਖਾਂ ਦੀ ਬਾਣੀ ਦਰਜ ਹੈ। ਕਈ ਵਾਰੀ ਤੁਹਾਨੂੰ ਭੁਲੇਖਾ ਨਾ ਪੈ ਜਾਏ, ਇਹ ਵੀ ਮੈਂ ਇੱਥੇ ਸਪਸ਼ਟ ਕਰ ਦਿਆਂ, ਕਈਆਂ ਨੇ ਚਾਰਾਂ ਦਾ ਵੀ ਜ਼ਿਕਰ ਕੀਤਾ ਹੈ, ਉਹ ਬਾਬੇ ਮਰਦਾਨਾ ਸਾਹਿਬ ਦਾ ਵੀ ਜ਼ਿਕਰ ਕਰਦੇ ਆ, ਪਰ ਫਿਰ ਕਿਸੇ ਵੇਲੇ ਵਿਦਵਾਨ ਇਸ ਸਿਧਾਂਤ ਤੇ ਜਾਂ ਸਿੱਟੇ ਤੇ ਪਹੁੰਚੇ ਵੀ ਇਹ ਬਾਬਾ ਮਰਦਾਨਾ ਸਾਹਿਬ ਜੀ ਦਾ ਨਾਮ ਦਰਜ ਕੀਤਾ ਹੈ। ਜਿਵੇਂ ਭਾਈ ਲਾਲੋ ਦਾ ਬਾਣੀ ਚ ਆਇਆ, ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਇਵੇਂ ਬਾਬੇ ਮਰਦਾਨੇ ਦਾ ਨਾਮ ਦਰਜ ਕੀਤਾ, ਮਾਤਾ ਖੀਵੀ ਦਾ ਨਾਮ ਵੀ ਦਰਜ ਹੈ ਬਾਣੀ ਚ। ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਕਿਆਲੀ। ਖੈਰ ਮੈਂ ਜਿਹੜੀ ਬੇਨਤੀ ਕਹਿ ਰਿਹਾ ਸਾਂ, ਇਹ ਧਿਆਨ ਵਿੱਚ ਰੱਖੋ ਗੁਰੂ ਗ੍ਰੰਥ ਸਾਹਿਬ ਦਾ ਵੇਰਵਾ। ਜਦੋਂ ਕੋਈ ਸਿੱਖ ਨੂੰ ਪੁੱਛੇ ਤੇ ਸਿੱਖ ਉਦੋਂ ਨੀਵੀਂ ਨਾ ਪਾਵੇ, ਉਦੋਂ ਦੱਸ ਸਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਗੱਲ। ਇੱਕ ਬੇਨਤੀ ਮੈਂ ਜਿਹੜਾ ਸ੍ਰੀ ਰਾਗ ਦਾ ਸ਼ਬਦ ਹੈ ਕਹਿ ਕੇ ਫਤਿਹ ਬੁਲਾਉਣਾ ਹੈ। ਮਹਾਰਾਜ ਜੀ ਦਾ ਸ਼ਬਦ ਹੁੰਦਾ ਹੈ ਆਰੰਭਲਾ, ਚਾਰ ਬੰਦ ਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਹੇ ਨੇ। ਦਾਤਾਰ ਪਰਮਾਤਮਾ ਉਹਦੇ ਨਾਮ ਨੂੰ ਭੁਲਾ ਨਾ।
ਪਹਿਲਾ ਬਚਨ ਆਉਂਦਾ ਹੈ, ਕਹਿੰਦੇ ਮੋਤੀ ਤਾਂ ਮੰਦਰ ਊਸਰੇ, ਰਤਨੀ ਤਾਂ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਉ, ਮਤ ਦੇਖ ਭੂਲਾ ਵਿਸਰੈ ਤੇਰਾ ਚਿੱਤ ਨਾ। ਮਹਾਰਾਜ ਕਹਿੰਦੇ ਜੇ ਮੋਤੀਆਂ ਦਾ ਵੀ ਘਰ ਬਣ ਜਾਏ ਨਾ ਸਿੱਖਾ ਤੇਰਾ, ਮੋਤੀ ਤਾਂ ਮੰਦਰ ਊਸਰੇ, ਰਤਨੀ ਤਾਂ ਹੋਏ ਜੜਾਓ, ਤੇ ਰਤਨਾਂ ਨਾਲ ਜੜਿਆ ਹੋਵੇ, ਮੈਨੂੰ ਇਤਰਾਜ਼ ਨਹੀਂ ਹੈ। ਮਹਾਰਾਜ ਕਹਿੰਦੇ ਸਿੱਖ ਦਾ ਐਡਾ ਕੀਮਤੀ ਘਰ ਵੀ ਹੋਵੇ ਨਾ, ਮੈਨੂੰ ਕੋਈ ਇਤਰਾਜ਼ ਨਹੀਂ। ਮੋਤੀ ਤਾਂ ਮੰਦਰ ਊਸਰੇ, ਰਤਨੀ ਤਾਂ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੇ ਚਾਉ। ਉਹਦੇ ਵਿੱਚੋਂ ਕਸਤੂਰੀ ਦੀ ਮਹਿਕ ਆਉਂਦੀ ਹੋਵੇ, ਚੰਦਨ ਦੀ ਮਹਿਕ ਆਉਂਦੀ ਹੋਵੇ, ਚੰਦਨ ਨਾਲ ਲਿਪਿਆ ਹੋਵੇ। ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੇ ਚਾਉ। ਪਰ ਇਹੋ ਜਿਹੇ ਕੀਮਤੀ ਘਰ ਵਿੱਚ ਪੈਰ ਪਾਉਂਦਿਆਂ ਜੇ ਤੇ ਤੂੰ ਰੱਬ ਦਾ ਸ਼ੁਕਰ ਕਰਦਾ, ਫਿਰ ਤੇ ਬਹੁਤ ਭਲਾ, ਘਰ ਪ੍ਰਵਾਨ ਹੈ। ਪਰ ਜੇ ਘਰ ਵਿੱਚ ਕਦਮ ਪਾਉਂਦਿਆਂ ਤੈਨੂੰ ਰੱਬ ਦਾ ਨਾਮ ਭੁੱਲਦਾ, ਮਤ ਦੇਖ ਭੂਲਾ ਵਿਸਰੈ ਤੇਰਾ ਚਿੱਤ ਨਾ ਆਵੈ ਨਾਉ, ਫਿਰ ਇਹ ਘਰ ਕਿਸੇ ਕੰਮ ਦਾ ਨਹੀਂ। ਗੁਰੂ ਕਹਿੰਦਾ ਘਰ ਤੇਰਾ ਭਾਵੇਂ ਜਿੰਨਾ ਮਰਜ਼ੀ ਕੀਮਤੀ ਹੋਵੇ, ਦਾਤਾਰ ਦੀ ਦਾਤ ਲੈ ਕੇ ਤੂੰ ਦਾਤਾਰ ਦਾ ਸ਼ੁਕਰ ਕਰ ਸਕੇ। ਗੱਲ ਤੇਰੀ ਸ਼ੁਕਰ ਦੀ ਬਿਰਤੀ ਹੈ। ਫਿਰ ਦੂਜਾ ਬਚਨ ਬਾਣੀ ਵਿੱਚ ਕਿਹਾ, ਕਹਿਣ ਲੱਗੇ ਧਰਤੀ ਤਾਂ ਹੀਰੇ ਲਾਲ ਜੜਤੀ, ਪਲੰਗ ਲਾਲ ਜੜਾਓ। ਸਿੱਖਾ ਤੇਰੇ ਲਈ ਧਰਤੀ ਹੀਰਿਆਂ ਲਾਲਾਂ ਦੀ ਜੜੀ ਜਾਏ, ਤੇਰਾ ਸੌਣ ਵਾਲਾ ਪਲੰਗ ਬੜਾ ਸੁੰਦਰ ਹੋਵੇ। ਮੋਹਣੀ ਮੁਖ ਮਣੀ ਸੋਹੈ ਕਰੇ ਰੰਗ ਪਸਾਓ। ਤੇਰਾ ਪਰਿਵਾਰ ਬੜਾ ਸੁੰਦਰ ਹੋਵੇ, ਤੂੰ ਪਰਿਵਾਰ ਵਿੱਚ ਬੜਾ ਖੁਸ਼ ਹੋਵੇਂ, ਮੈਨੂੰ ਇਤਰਾਜ਼ ਨਹੀਂ ਹੈ। ਤੇਰੇ ਲਈ ਧਰਤੀ ਲਾਲਾਂ ਦੀ ਜੜੀ ਹੋਵੇ। ਮਹਾਰਾਜ ਕਹਿੰਦੇ ਪਰਿਵਾਰ ਸੁੰਦਰ ਹੋਵੇ, ਤੂੰ ਪਰਿਵਾਰ ਵਿੱਚ ਖੁਸ਼ ਹੋਵੇਂ, ਤੇਰਾ ਪਲੰਗ ਗਹਿਣਿਆਂ ਨਾਲ ਜੜਿਆ ਹੋਵੇ, ਪਰ ਇਹ ਗੱਲ ਯਾਦ ਰੱਖੀਂ, ਮਤ ਦੇਖ ਭੂਲਾ ਵਿਸਰੈ ਤੇਰਾ ਚਿੱਤ ਨਾ, ਇਹ ਦੇਖ ਕੇ ਤੈਨੂੰ ਸੁਰਤ ਵਿੱਚੋਂ ਨਾਮ ਨਾ ਭੁੱਲ ਜਾਏ। ਫਿਰ ਤੀਜਾ ਬਚਨ ਕਿਹਾ, ਕਹਿੰਦੇ ਸਿੱਧ ਹੋਵਾਂ ਸਿੱਧ ਲਾਈ ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਵੈਸਾਂ ਲੋਕ ਰਾਖੈ ਭਾਉ। ਕਹਿੰਦੇ ਜੇ ਤੂੰ ਸਾਧਨਾ ਕਰ ਕਰਕੇ ਸਿੱਧ ਬਣ ਜਾਏ ਤੇ ਇਹੋ ਜਿਹਾ ਸਿੱਧ ਬਣ ਜਾਏ ਜਿੱਥੇ ਜੀ ਕਰੇ ਗੁਪਤ ਹੋ ਜਾਏ, ਜਿੱਥੇ ਜੀ ਕਰੇ ਪ੍ਰਗਟ ਹੋ ਜਾਏ। ਸਿੱਧ ਹੋਵਾਂ ਸਿੱਧ ਲਾਈ ਰਿੱਧ ਆਖਾਂ ਆਓ, ਤੇਰੇ ਕੋਲ ਰਿੱਧ ਸਿੱਧ ਦੀਆਂ ਤਾਕਤਾਂ ਆ ਜਾਣ, ਗੁਪਤ ਪ੍ਰਗਟ ਹੋਏ ਵੈਸਾਂ ਲੋਕ ਰਾਖੈ ਭਾਉ, ਲੋਕ ਤੇਰੇ ਤੇ ਭਾਵਨਾ ਰੱਖਣ। ਪਰ ਇਹ ਭੁੱਲੀਂ ਨਾ, ਮਤ ਦੇਖ ਭੂਲਾ ਵਿਸਰੈ ਤੇਰਾ ਚਿੱਤ ਨਾ ਆਵੈ ਨਾਉ, ਤੈਨੂੰ ਨਾਮ ਨਹੀਂ ਭੁੱਲਣਾ ਚਾਹੀਦਾ। ਫਿਰ ਚੌਥਾ ਬਚਨ ਮਹਾਰਾਜ ਨੇ ਕਿਹਾ, ਕਹਿੰਦੇ ਸੁਲਤਾਨ ਹੋਵਾਂ ਮੇਲ ਲਸ਼ਕਰ, ਤਖਤ ਰਾਖਾਂ ਪਾਉ। ਜੇ ਤੂੰ ਸੁਲਤਾਨ ਬਾਦਸ਼ਾਹ ਬਣ ਜਾਏ, ਤੇਰੇ ਕੋਲ ਤਖਤ ਹੋਵੇ, ਤੇਰੀਆਂ ਫੌਜਾਂ ਹੋਣ, ਸੁਲਤਾਨ ਹੋਵਾਂ ਮੇਲ ਲਸ਼ਕਰ ਤਖਤ ਰਾਖਾਂ ਪਾਉ, ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਬਾਉ। ਤੇਰਾ ਹੁਕਮ ਚੱਲਦਾ ਹੋਵੇ। ਗੁਰੂ ਜੀ ਕਹਿਣ ਲੱਗੇ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਇਹ ਗੱਲ ਯਾਦ ਰੱਖੀਂ, ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ, ਮਤਾ ਤੈਨੂੰ ਪਰਮਾਤਮਾ ਦਾ ਨਾਮ ਨਾ ਭੁੱਲੇ। ਗੁਰਬਾਣੀ ਇਹ ਕਹੇਗੀ ਕਿ ਤੇਰੀ ਸੁਰਤ ਵਿੱਚੋਂ ਉਸ ਦਾਤਾਰ ਦਾ ਕਦੀ ਸ਼ੁਕਰ ਨਹੀਂ ਭੁੱਲਣਾ ਚਾਹੀਦਾ, ਉਹਦਾ ਨਾਮ ਨਹੀਂ ਭੁੱਲਣਾ ਚਾਹੀਦਾ। ਤੇ ਜਿਹੜੇ ਭੁੱਲ ਜਾਂਦੇ ਨੇ, ਉਹਨੂੰ ਫਿਰ ਬਾਣੀ ਨੇ ਕਿਹਾ, ਹਰ ਬਿਸਰਤ ਸਦਾ ਖੁਆਰੀ, ਤਾਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਜਿਨ੍ਹਾਂ ਨੇ ਪਰਮੇਸ਼ਵਰ ਦੇ ਨਾਮ ਨੂੰ ਭੁਲਾਇਆ ਹੈ, ਉਹਨਾਂ ਦੇ ਪੱਲੇ ਖੱਜਲ ਖੁਆਰੀ ਪੈਂਦੀ ਹੈ, ਉਹਨਾਂ ਨੂੰ ਕਦੀ ਧੋਖਾ ਨਹੀਂ ਵਿਆਪਦਾ। ਮਹਾਰਾਜ ਕਹਿੰਦੇ, ਜਾ ਕੋ ਓਟ ਤੁਹਾਰੀ। ਔਰ ਨਾਲ ਕਿਹਾ, ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ। ਬਿਨਾਂ ਪਰਮੇਸ਼ਵਰ ਦੇ ਨਾਮ ਤੋਂ ਜੀਵਨ ਸੱਪ ਦੀ ਤਰ੍ਹਾਂ ਨਿਕਲਦਾ ਹੈ। ਭਾਵ ਜਿਵੇਂ ਸੱਪ ਜ਼ਹਿਰ ਨਾਲ ਤੜਫ ਕੇ, ਸਿਆਣੇ ਕਹਿੰਦੇ, ਪੱਥਰਾਂ ਨੂੰ ਡੰਗ ਮਾਰਦਾ ਹੈ। ਇੱਥੇ ਬੰਦਾ ਜਦੋਂ ਨਾਮ ਤੋਂ ਬਿਨਾਂ ਵਿਕਾਰਾਂ ਦੇ ਜ਼ਹਿਰ ਨਾਲ ਭਰਦਾ ਹੈ, ਫਿਰ ਬੰਦਾ ਬੰਦੇ ਨੂੰ ਡੰਗ ਮਾਰਦਾ ਹੈ। ਮਹਾਰਾਜ ਕਹਿੰਦੇ, ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ, ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈਗੋ ਹਾਰੀ। ਮਹਾਰਾਜ ਕਹਿੰਦੇ, ਭਾਈ, ਨੌ ਖੰਡਾਂ ਦਾ ਰਾਜ ਭਾਗ ਵੀ ਭੋਗ ਲਵੇਂ, ਪਰ ਨਾਮ ਤੋਂ ਬਿਨਾਂ ਜੀਵਨ ਦੀ ਬਾਜੀ ਹਾਰ ਕੇ ਜਾਏਗਾ। ਇਸ ਕਾਰਨ ਤੁਹਾਨੂੰ ਬੇਨਤੀ ਹੈ ਹੱਥ ਜੋੜ ਕੇ, ਘਰਾਂ ਵਿੱਚ ਬਾਣੀ ਪੜ੍ਹੋ, ਨਿਤਨੇਮੀ ਬਣੋ। ਇੱਕ ਇੱਕ ਜਣਾ ਸਿੱਖੀ ਦੇ ਵਾਧੇ ਲਈ, ਭਲੇ ਲਈ ਸੇਵਾ ਕਰ ਸਕਦਾ ਹੈ। ਘਰ ਵਿੱਚ ਇੱਕ ਮਾਂ ਹੈ, ਉਹਦਾ ਸੁਭਾਅ ਚਾਹੀਦਾ ਹੈ, ਉਹ ਖੁਦ ਬਾਣੀ ਪੜ੍ਹੇ, ਗੁਰੂ ਘਰ ਜਾਏ, ਆਪਣੇ ਬੱਚਿਆਂ ਨੂੰ ਬਾਣੀ ਨਿਤਨੇਮ ਨਾਲ ਜੋੜੇ। ਮਾਂ ਦੀ ਬੜੀ ਵੱਡੀ ਸੇਵਾ ਹੈ। ਬਾਣੀ 'ਚ ਪਤਾ ਕੀ ਕਿਹਾ ਮਹਾਰਾਜ ਨੇ? ਇਹ ਵੀ ਕਿਹਾ, ਕਹਿਣ ਲੱਗੇ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ। ਪਰ ਅੱਗੇ ਜਾ ਕੇ ਇਹ ਵੀ ਕਹਿ ਦਿੱਤਾ, ਤਿਨ ਧੰਨ ਜਿਨੇਂਦੀ ਮਾਉ ਆਏ ਸਫਲ ਸੇ। ਉਹ ਪੁਰਖ ਧੰਨ ਨੇ ਜਿਹੜੇ ਬੰਦਗੀ ਕਰਦੇ ਨੇ, ਉਹਨਾਂ ਦੀਆਂ ਮਾਵਾਂ ਧੰਨ ਨੇ, ਜਿਨ੍ਹਾਂ ਨੇ ਉਹਨੂੰ ਬਾਣੀ ਨਾਮ ਦੇ ਲੜ ਲਾਇਆ। ਮੈਂ ਬੇਨਤੀ ਕਹਿ ਰਿਹਾ, ਹਰ ਪਰਿਵਾਰ ਵਿੱਚ ਸਾਰੇ ਜੀ ਨੇ ਜਿੰਨੇ, ਉਹ ਸੇਵਾ ਨਿਭਾ ਸਕਦੇ ਨੇ ਗੁਰੂ ਦੀ ਸਿੱਖੀ ਲਈ, ਵਾਧੇ ਲਈ। ਘਰ ਵਿੱਚ ਬਜ਼ੁਰਗ ਨੇ, ਉਹਨਾਂ ਦਾ ਫਰਜ਼ ਹੈ ਆਪਣੇ ਪੋਤੇ ਪੋਤਰੀਆਂ ਨੂੰ, ਬੱਚਿਆਂ ਨੂੰ ਗੁਰੂ ਘਰ ਲੈ ਕੇ ਜਾਣਾ, ਖੁਦ ਜਾਣਾ, ਬੱਚਿਆਂ ਨੂੰ ਲੈ ਕੇ ਜਾਣਾ, ਉੱਥੇ ਬਿਠਾਉਣਾ। ਮਾਵਾਂ ਦਾ ਘਰਾਂ ਵਿੱਚ ਫਰਜ਼ ਹੈ ਪ੍ਰਸ਼ਾਦ ਪਾਣੀ ਤਿਆਰ ਕਰਦੀਆਂ, ਬਾਣੀ ਪੜ੍ਹਨ। ਮਾਤਾਵਾਂ ਭੈਣਾਂ ਦਾ ਫਰਜ਼ ਹੈ ਉਹ ਘਰ ਵਿੱਚ ਇਹੋ ਜਿਹਾ ਮਾਹੌਲ ਬਣਾ ਕੇ ਰੱਖਣ ਸਿੱਖੀ ਵਾਲਾ।
ਫਿਰ ਭਲਾ ਹੋਵੇਗਾ। ਅਸੀਂ ਸੇਵਾ ਕਰੀਏ ਗੁਰੂ ਦੀ। ਭਾਈ ਵੀਰ ਸਿੰਘ ਜਿਹੜੀ ਗੱਲ ਕਹਿੰਦੇ ਸਨ, ਉਹ ਕਹਿੰਦੇ ਸਨ, ਸਿੱਖੋ ਬਿੱਠਾਂ ਭਰਿਆ ਕਰੋ। ਬਿੱਠ ਭਰਨ ਦਾ ਭਾਵ ਹੈ ਰਾਹ ਵਿੱਚ ਆਉਂਦਿਆਂ ਜਾਂਦਿਆਂ, ਤੁਹਾਨੂੰ ਪਤਾ ਹੈ ਘਰ ਤੋਂ ਖੇਤ ਜਾਂਦਿਆਂ, ਘਰ ਤੋਂ ਦੁਕਾਨ ਜਾਂਦਿਆਂ, ਨੌਕਰੀ ਤੇ ਜਾਂਦਿਆਂ 15-20 ਮਿੰਟ 10 ਲੱਗਣਗੇ। ਤੁਸੀਂ ਜਾਂਦਿਆਂ ਜਪਜੀ ਸਾਹਿਬ ਦਾ ਪਾਠ ਕਰੋ, ਵਾਪਸ ਆਉਂਦਿਆਂ ਬਾਣੀ ਦਾ ਪਾਠ ਕਰੋ, ਘਰ ਵਿੱਚ ਪ੍ਰਸ਼ਾਦ ਪਾਣੀ ਤਿਆਰ ਕਰਦਿਆਂ ਬਾਣੀ ਦਾ ਜਪ ਕਰੋ, ਗੁਰੂ ਚਰਨਾਂ ਵਿੱਚ ਜੁੜੋ। ਬਾਣੀ ਨਾਮ ਨਾਲ ਜੁੜੋਗੇ, ਸਾਡਾ ਭਲਾ ਹੋਵੇਗਾ। ਮੈਂ ਬੇਨਤੀ ਕਰਾਂਗਾ, ਜ਼ਰੂਰ ਦਸਤਾਰਾਂ ਬੰਨੋ, ਕੇਸਾਂ ਦੀ ਬੇਅਦਬੀ ਨਾ ਕਰੋ, ਅੰਮ੍ਰਿਤ ਧਾਰੀ ਬਣੋ। ਸਿੱਖ ਬੀਬੀਆਂ ਨੂੰ ਬੇਨਤੀ ਹੈ, ਅੰਮ੍ਰਿਤ ਧਾਰੀ ਬਣੋ ਸਾਰੇ। ਝੂਠੇ ਹਾਰ ਸ਼ਿੰਗਾਰ ਛੱਡ ਦਿਓ, ਤਿਆਗ ਦਿਓ, ਇਹਨਾਂ 'ਚ ਕੁਝ ਨਹੀਂ ਪਿਆ। ਸਵੇਰੇ ਕਰਦੇ ਹੋ, ਪੈਸਾ ਬਰਬਾਦ ਕਰ ਦਿਓ, ਸ਼ਾਮ ਨੂੰ ਲਹਿ ਜਾਂਦੇ। ਮੈਂ ਬੇਨਤੀ ਕਹਿ ਰਿਹਾ, ਗੁਰੂ ਦੀ ਸਿੱਖੀ ਵਿੱਚ ਯੋਗਦਾਨ ਪਾਓ। ਸਿੱਖ ਧਰਮ ਵਿੱਚ ਕਦੀ ਇਤਿਹਾਸ ਪੜ੍ਹੋ ਮਾਤਾ ਖੀਵੀ ਦਾ, ਮਾਤਾ ਭਾਨੀ ਨੂੰ ਯਾਦ ਕਰੋ, ਮਾਤਾ ਗੁਜਰ ਕੌਰ ਨੂੰ ਯਾਦ ਕਰੋ। ਯਾਦ ਕਰੋ ਕਦੀ ਮਾਤਾ ਭੈਣ ਦੀਪ ਕੌਰ ਜੀ ਨੂੰ, ਬੀਬੀ ਹਰਸ਼ਰਨ ਕੌਰ ਨੂੰ, ਬੀਬੀ ਸ਼ਰਨ ਕੌਰ ਨੂੰ ਚੇਤਾ ਕਰੋ। ਕਿੱਡੀਆਂ ਵੱਡੀਆਂ ਉਹਨਾਂ ਸੇਵਾਵਾਂ ਨਿਭਾਈਆਂ ਨੇ ਧਰਮ ਅੰਦਰ। ਸੋ ਲੋੜ ਹੈ ਸਾਨੂੰ ਬਾਣੀ ਨਾਮ ਨਾਲ ਜੁੜਨ ਦੀ। ਗੁਰੂ ਕਿਰਪਾ ਕਰੇ, ਇੰਨੀਆਂ ਕੁ ਬੇਨਤੀਆਂ ਅੱਜ ਪ੍ਰਵਾਨ ਕਰਿਓ। ਗੁਰੂ ਘਰ ਦੇ ਪ੍ਰੀਤਵਾਨ ਸਮੁੱਚਾ ਪਰਿਵਾਰ ਸਰਦਾਰ ਗੁਰਚਰਨ ਸਿੰਘ ਜੀ, ਜਿਨ੍ਹਾਂ ਨੇ ਕੁਝ ਦਿਨ ਪਹਿਲਾਂ ਸਤਿਗੁਰੂ ਦੀ ਅੰਮ੍ਰਿਤ ਬਾਣੀ ਦੀ ਟੇਕ ਲਈ, ਗ੍ਰਹਿ ਵਿਖੇ ਸਤਿਗੁਰੂ ਜੀ ਦੇ ਪਾਵਨ ਚਰਨ ਪਵਾਏ, ਸਹਿਜ ਪਾਠ ਹੋਏ, ਬੜੀ ਭਾਵਨਾ ਨਾਲ ਕੀਤੇ ਗਏ। ਪਰਮਾਤਮਾ ਦੀ ਦਿੱਤੀਆਂ ਦਾਤਾਂ ਦਾ ਸ਼ੁਕਰ ਕੀਤਾ। ਉਹਨਾਂ ਦੀ ਬੇਟੀ ਵਿਦੇਸ਼ ਤੋਂ ਆਈ, PR ਹੋ ਕੇ ਆਈ, ਤਾਂ ਵੀ ਸ਼ੁਕਰ ਕੀਤਾ। ਬੇਟੇ ਨੇ ਦੁਕਾਨ ਕੀਤੀ ਤਾਂ ਵੀ ਸ਼ੁਕਰ ਕੀਤਾ। ਔਰ ਖੁਦ ਗੁਰੂ ਘਰ ਦੀ ਮੁੱਖ ਸੇਵਾਦਾਰ ਵੀ ਨੇ, ਬੜੇ ਲੰਮੇ ਸਮੇਂ ਤੋਂ ਸੇਵਾ ਨਿਭਾ ਰਹੇ ਨੇ ਭਾਵਨਾ ਨਾਲ। ਗੁਰੂ ਕਿਰਪਾ ਕਰੇ, ਇਸ ਪਰਿਵਾਰ ਤੇ ਗੁਰੂ ਜੀ ਨੇ ਤਰਸ ਕੀਤਾ, ਗ੍ਰਹਿ ਵਿਖੇ ਚਰਨ ਪਾ ਕੇ ਨਿਵਾਜਿਆ। ਮਹਾਰਾਜ ਇਸ ਪਰਿਵਾਰ ਨੂੰ ਹੋਰ ਬੜੀ ਚੜ੍ਹਦੀ ਕਲਾ ਨਾਲ, ਭਾਵਨਾ ਨਾਲ ਸੇਵਾ ਸਿਮਰਨ ਕਰਨ ਦੀ ਤਾਕਤ ਸਮਰੱਥਾ ਬਖਸ਼ਿਸ਼ ਕਰਨ, ਰਹਿਮਤ ਕਰਨ, ਆਪਣਾ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੇਵਾ ਕਰਨ ਤੇ ਕਰਾਉਣ ਦਾ ਬਲ ਬਖਸ਼ਿਸ਼ ਕਰਨ। ਆਪ ਸਮੁੱਚੀ ਸੰਗਤ ਦਾ ਧੰਨਵਾਦ ਹੈ, ਬੜੇ ਪਿਆਰ ਨਾਲ ਬੈਠ ਕੇ ਗੁਰੂ ਕੀਆਂ ਵਿਚਾਰਾਂ ਸੁਣੀਆਂ। ਮੈਂ ਕਰੜਾ ਨਹੀਂ ਬੋਲਦਾ, ਕਈਆਂ ਨੂੰ ਲੱਗਦਾ ਵੀ ਭਾਈ ਸਾਹਿਬ, ਕਈ ਤੇ ਡਰਦੇ ਨੇ, ਮੈਨੂੰ ਪਤਾ ਇਹਨਾਂ ਗੱਲਾਂ ਦਾ, ਕਹਿੰਦੇ ਕਥਾ ਤੇ ਨਹੀਂ ਬੁਲਾਓ, ਇੱਥੇ ਰਹਿਣ ਦਿਓ, ਉਹਨਾਂ ਨੇ ਫਿਰ ਅੰਮ੍ਰਿਤ ਬਾਣੀ ਨਾਮ ਦੀ ਗੱਲ ਕਰਨੀ ਹੈ। ਭਲਿਓ ਅਸੀਂ ਗੁਰੂ ਘਰ ਦੇ ਕੂਕਰ ਹਾਂ, ਅਸੀਂ ਦੋਖੀ ਹੋਵਾਂਗੇ ਜੇ ਅਸੀਂ ਗੁਰੂ ਦੀ ਗੱਲ ਲੁਕਾਵਾਂਗੇ। ਜੇ ਨਾ ਅਸੀਂ ਸੰਗਤ ਤੱਕ ਸੁਨੇਹਾ ਗੁਰੂ ਦਾ ਦੇਵਾਂਗੇ, ਅਸੀਂ ਦੋਖੀ ਹਾਂ, ਪਾਪੀ ਹੋਵਾਂਗੇ ਗੁਰੂ ਘਰ ਦੇ। ਮੇਰੀ ਕਹਿਣ ਤੋਂ ਭਾਵ ਇਹ ਹੈ, ਭਾਵਨਾ ਨਾਲ ਅਸੀਂ ਇਹ ਕਬੂਲੀਏ ਮਨਾਂ ਅੰਦਰ ਵੀ ਹਾਂ ਮਹਾਰਾਜ ਸਾਡੇ ਚ ਔਗਣ ਨੇ, ਤੁਸੀਂ ਤੇ ਸਾਡੇ ਤੇ ਬੜਾ ਤਰਸ ਕੀਤਾ। ਇਸ ਕਾਰਨ ਮੈਂ ਬੇਨਤੀ ਕਰਾਂ ਗੁਰਮੁਖੋ, ਇਹ ਪਰਿਵਾਰ ਖੁਦ ਗੁਰੂ ਘਰ ਨਾਲ ਜੁੜਿਆ ਹੋਇਆ ਹੈ, ਬੱਚੇ ਵੀ ਅੰਮ੍ਰਿਤਧਾਰੀ ਨੇ। ਮਹਾਰਾਜ ਹੋਰ ਗੁਰਸਿੱਖੀ ਵਿੱਚ ਨਿਤਨੇਮ ਵਿੱਚ ਪਰਪੱਕਤਾ ਬਖਸ਼ਿਸ਼ ਕਰਨ। ਆਪ ਜਿਤਨੀ ਵੀ ਸੰਗਤ ਕਦਮ ਚੱਲ ਕੇ ਆਇਓ, ਸਾਰੀ ਸੰਗਤ ਨੂੰ, ਨਗਰ ਦੀ ਸੰਗਤ, ਇਲਾਕੇ ਵਿੱਚੋਂ ਸਾਕ ਸੰਬੰਧੀ ਆਏ ਹੋ, ਸਾਰਿਆਂ ਨੂੰ ਜੀ ਆਇਆਂ ਨੂੰ। ਗੁਰੂ ਘਰ ਦੇ ਦੂਸਰੇ ਸੇਵਾਦਾਰ ਭਾਈ ਬਲਜਿੰਦਰ ਸਿੰਘ ਜੀ ਵੀ ਬੈਠੇ ਨੇ, ਜਿਨ੍ਹਾਂ ਨੇ ਇਹ ਰਲ ਮਿਲ ਕੇ ਸੇਵਾਵਾਂ ਨਿਭਾ ਰਹੇ ਨੇ। ਤੇ ਮੈਂ ਇਹ ਵੀ ਬੇਨਤੀ ਕਵਾਂ ਵੀ ਇਹ ਬੜੀ ਚੰਗੀ ਗੱਲ ਹੈ। ਮੈਂ ਮਨ ਵਿੱਚ ਇਹ ਸੋਚਣਾ ਹੈ ਵੀ ਨਹੀਂ ਤੇ ਅਸੀਂ ਨਾ ਝਗੜਾ ਕਰਦੇ ਹਾਂ, ਸਾਡੇ ਦੋ ਤਿੰਨ ਕੰਮਾਂ ਤੇ ਜ਼ੋਰ ਹੈ। ਜਾਂ ਤੇ ਗੁਰੂ ਘਰ ਦਾ ਵਜ਼ੀਰ ਬਦਲ ਦਿਓ, ਕੋਈ ਸੇਵਾਦਾਰ ਬਦਲ ਦਿਓ, ਜਾਂ ਪ੍ਰਬੰਧਕ ਬਦਲ ਦਿਓ, ਬਸ ਸਾਡਾ ਇਹੀ ਚੱਲਦਾ। ਉਹ ਮੈਨੂੰ ਯਾਦ ਹੈ, ਇੱਕ ਮਹਾਂਪੁਰਖ ਇੱਕ ਸ਼ਬਦ ਕਹਿੰਦੇ ਹੁੰਦੇ ਸਨ ਵੀ ਅਸੀਂ ਗੁਰਦੁਆਰੇ ਜਾਂਦੇ ਤਿੰਨ ਕੁ ਵੇਲੇ। ਮੈਂ ਫਤਿਹ ਬੁਲਾ ਦੇਣੀ ਹੈ, ਕੋਈ ਨਹੀਂ, ਆਪਾਂ ਹੁਣ ਪ੍ਰਸ਼ਾਦਾ ਪਾਣੀ ਛਕਣਾ। ਤਿੰਨ ਕੁ ਵੇਲੇ ਗੁਰਦੁਆਰੇ ਜਾਂਦੇ ਹਾਂ। ਜਾਂ ਤੇ ਅਸੀਂ ਜਾਂਦੇ ਮਰਨੇ ਪਰਨੇ ਤੇ ਵੀ ਫਲਾਣੇ ਦਾ ਕੋਈ ਚੜ੍ਹਾਈ ਕਰ ਗਿਆ, ਜਾਣਾ ਪਏਗਾ, ਜੇ ਆਪਾਂ ਨਾ ਗਏ ਤੇ ਕੱਲ੍ਹ ਆਪਣੇ ਨਹੀਂ ਆਉਣਾ। ਗੱਲ ਤੇ ਇਹੀ ਹੈ ਨਾ ਵੀ ਜੇ ਆਪਾਂ ਨਾ ਗਏ ਤੇ ਕੱਲ੍ਹ ਆਪਣੇ ਨਹੀਂ ਆਉਣਾ। ਜਾਂ ਫਿਰ ਅਸੀਂ ਜਾਂਦੇ ਹਾਂ ਗੁਰਦੁਆਰੇ, ਕੋਈ ਉੱਥੋਂ ਦੇ ਵਜ਼ੀਰ ਨੇ, ਕੋਈ ਸੇਵਾਦਾਰ ਨੇ, ਕੋਈ ਨਿੱਕੀ ਮੋਟੀ ਕੋਈ ਊਣਤਾਈ ਗਲਤੀ ਇਨਸਾਨ ਤੋਂ ਹੋ ਜਾਏ, ਫਿਰ ਉਹ ਮਹਾਂਪੁਰਖ ਕਹਿੰਦੇ ਹੁੰਦੇ ਸਨ, ਮੈਨੂੰ ਬੋਲ ਯਾਦ ਹੈ, ਕਹਿੰਦੇ ਬੰਦੇ ਰਾਹ 'ਚ ਗਲੀ 'ਚ ਤੁਰਦੇ ਮਿਲ ਜਾਣ, ਉਹ ਤੈਨੂੰ ਪਤਾ ਨਹੀਂ ਗੁਰਦੁਆਰੇ ਕੀ ਹੋ ਗਿਆ, ਕੀ ਹੋ ਗਿਆ, ਉਹ ਫਲਾਣੇ ਸੇਵਾਦਾਰ ਨੇ ਇਹ ਗਲਤੀ ਕੀਤੀ, ਚੱਲ ਚੱਲੀਏ ਹੁਣ ਇੱਥੋਂ, ਘਰ ਨਹੀਂ ਜਾਂਦੇ। ਜਾਂ ਅਸੀਂ ਜਾਂਦੇ ਹਾਂ ਵੀ ਜਦੋਂ ਛੋਟੀ ਮੋਟੀ ਕੋਈ ਵਜ਼ੀਰ ਤੋਂ ਜਾਂ ਕੋਈ ਸੇਵਾਦਾਰ ਤੋਂ ਗਲਤੀ ਹੋ ਗਈ, ਅਸੀਂ ਉਦੋਂ ਮੋੜਦੇ ਹਾਂ ਆਪਣੇ ਮੂੰਹ ਗੁਰਦੁਆਰੇ ਵਾਲੇ ਪਾਸੇ ਨੂੰ। ਤੇ ਜਾਂ ਫਿਰ ਅਸੀਂ ਕਮੇਟੀ ਬਦਲਣੀ ਹੋਵੇ, ਰੌਲਾ ਪਾਉਣਾ ਹੋਵੇ, ਅਸੀਂ ਉਦੋਂ ਜਾਂਦੇ ਹਾਂ ਵੀ ਚਲੋ ਹੁਣ ਗੁਰਦੁਆਰਾ ਸਾਹਿਬ ਚੱਲੀਏ। ਮੈਂ ਤੇ ਹੱਥ ਜੋੜ ਕੇ ਕਹਿਣਾ ਸਾਰੀ ਸੰਗਤ ਨੂੰ, ਅੰਮ੍ਰਿਤ ਵੇਲੇ ਪ੍ਰਕਾਸ਼ ਹੁੰਦਾ ਹੈ, ਹੈ ਨਾ ਜੀ, ਉਸੇ ਵੇਲੇ ਆ ਜਾਓ ਸੇਵਾ ਕਰਨ ਵਾਸਤੇ। ਕੋਈ ਪ੍ਰਕਾਸ਼ ਦੀ ਸੇਵਾ ਕਰਾਓ, ਕੋਈ ਨਿਤਨੇਮ ਦੀ ਸੇਵਾ ਕਰੋ, ਕੋਈ ਕੜਾਹ ਪ੍ਰਸ਼ਾਦ ਦੀ ਦੇਗ ਬਣਾਓ, ਸੇਵਾ ਕਰੋ। ਆ ਕੁਝ ਦਿਨ ਪਹਿਲਾਂ ਅਸੀਂ ਬਨੂੜ ਸਮਾਗਮ ਤੇ ਗਏ, ਬਨੂੜ। ਉੱਥੇ ਇੱਕ ਬੰਦਾ, ਧਿਆਨ ਨਾਲ ਸੁਣਿਓ, ਚਲੋ ਇਹ ਕਥਾ ਦਾ ਵਿਸ਼ਾ ਨਹੀਂ, ਉੱਦਾਂ ਹੀ ਮੈਂ ਤੁਹਾਨੂੰ ਬੇਨਤੀਆਂ ਕਹਿਣ ਲੱਗਿਆ। ਉੱਥੇ ਇੱਕ ਸੱਜਣ ਸਿਆਣੀ ਉਮਰ ਦਾ, ਤੇ ਉਹਨਾਂ ਨੂੰ ਉਹ ਕਾਰ ਸੇਵਾ ਵਾਲੇ ਬਾਬੇ ਕਹਿੰਦੇ ਬਈ ਤੂੰ ਨੰਬਰ ਲੈ ਗਿਆ ਸੇਵਾ ਵਿੱਚ, ਗੁਰੂ ਸਾਹਿਬ ਨੇ ਤੇਰੇ ਤੇ ਕਿਰਪਾ ਕਰਤੀ। ਉਹ ਗੱਲ ਕੀ ਹੋਈ ਸੀ? ਆਖਿਆ ਜੀ ਨੰਬਰ ਕਿਵੇਂ ਲੈ ਗਿਆ? ਕਹਿੰਦੇ ਨੰਬਰ ਤਾਂ ਲੈ ਗਿਆ ਵੀ ਇਹਦੇ ਬੱਚੇ ਬਾਹਰ ਨੇ, ਦੋਨੋਂ ਬੱਚੇ। ਇਹ ਅੱਗੇ ਗੁਰਦੁਆਰੇ ਮੱਥਾ ਟੇਕਣ ਆਉਂਦਾ ਸੀ ਨਾ ਜਦੋਂ, ਇਹਨੇ ਸ਼ਿਕਾਇਤ ਕਰਨੀ ਆ ਕਿ ਅੱਜ ਦੇਗ ਠੰਡੀ ਹੈ, ਅੱਜ ਗਰਮ ਜ਼ਿਆਦੇ ਹੈ, ਅੱਜ ਆਟਾ ਕੱਚਾ ਰਹਿ ਗਿਆ, ਅੱਜ ਜ਼ਿਆਦੇ ਰਾੜਤੀ। ਉਹ ਬਾਬੇ ਕਾਰ ਸੇਵਾ ਵਾਲੇ ਕਹਿੰਦੇ ਅਸੀਂ ਇਹਨੂੰ ਆਖਿਆ ਵੀ ਜਾਂ ਤਾਂ ਊਣਤਾਈਆਂ ਕਰਨੀਆਂ ਛੱਡ ਦੇ, ਜਾਂ ਫਿਰ ਐਂ ਕਰ ਵੀ ਸੇਵਾ ਫੜ ਲੈ ਤੂੰ, ਦੇਗ ਬਣਾਉਣ ਦੀ ਸੇਵਾ ਹੀ ਤੂੰ ਸੰਭਾਲ ਲੈ, ਤੂੰ ਬੜੀਆ ਭਾਵਨਾ ਨਾਲ ਬਣਾਈ, ਨਾ ਕੱਚੀ ਰਹਿਣ ਦੀ, ਨਾ ਪਕਾਈ ਜ਼ਿਆਦੇ ਤੇ ਨਾ ਮਤਲਬ ਕਦੇ ਗਰਮ ਨਾ ਠੰਡੀ, ਇਹ ਸੇਵਾ ਹੀ ਤੂੰ ਸੰਭਾਲ ਲੈ। ਕਹਿੰਦੇ 3 ਮਹੀਨੇ ਹੋ ਗਏ ਇਹ ਸਿਦਕ ਨਾਲ, ਬੱਚੇ ਬਾਹਰ ਹੈ ਤੇ ਆਪਣਾ ਸੈੱਟ ਹੈ ਪਰਿਵਾਰ ਵਿੱਚੋਂ, ਸੇਵਾ ਨਿਭਾਉਣ ਲੱਗ ਪਿਆ। ਹੁਣ ਵਧੀਆ ਦੇਗ ਦੀ ਸੇਵਾ ਕਰਦੇ, ਮਹਾਰਾਜ ਨੇ ਕਿਰਪਾ ਕਰਤੀ। ਮੇਰੇ ਕਹਿਣ ਦਾ ਭਾਵ ਕੀ ਹੈ ਕਿ ਅੰਮ੍ਰਿਤ ਵੇਲੇ ਤੋਂ ਹੀ ਗੁਰਦੁਆਰੇ ਆਓ, ਕੋਈ ਉੱਥੇ ਪ੍ਰਕਾਸ਼ ਦੀ ਸੇਵਾ ਕਰਾਓ, ਕੋਈ ਨਿਤਨੇਮ ਦੀ ਸੇਵਾ ਕਰ ਲਵੋ, ਕੋਈ ਦੇਗ ਬਣਾਉਣ ਦੀ ਸੇਵਾ ਕਰ ਲਓ, ਕੋਈ ਕਥਾ ਕੀਰਤਨ ਬਹਿ ਕੇ ਸੁਣ ਲਵੋ ਬਾਣੀ ਦੀ ਗੱਲ, ਇਹ ਵੀ ਬੜੀ ਵੱਡੀ ਸੇਵਾ ਹੈ। ਬੜੀਆਂ ਸੇਵਾਵਾਂ, ਕੋਈ ਰਹਿਰਾਸ ਸਾਹਿਬ ਵੇਲੇ ਪਹੁੰਚੋ, ਕੋਈ ਸੁਖਾਸਨ ਸਾਹਿਬ ਦੀ ਸੇਵਾ ਵੇਲੇ ਪਹੁੰਚ ਜਾਓ। ਸੰਗਰਾਂਦ ਤੇ ਸ੍ਰੀ ਅਖੰਡ ਪਾਠ ਸਾਹਿਬ ਹੁੰਦਾ ਰੋਜ਼ਾਨਾ, ਤੇ ਉਸ ਵੇਲੇ ਆਓ 3 ਦਿਨ ਕੋਈ ਮਹਾਰਾਜ ਦੇ ਤਾਬਿਆਂ ਗੁਰਬਾਣੀ ਦੀ ਸੰਥਿਆ ਕਰ ਲਵੋ, ਮਨ 'ਚ ਫੁਰਨਾ ਬਣਾ ਲਓ ਵੀ ਆਪਾਂ ਬਾਣੀ ਦੀ ਸੰਥਿਆ ਕਰਾਂਗੇ ਸਾਲ, 1.5 ਸਾਲ, 2 ਸਾਲ ਅੰਦਰ, ਬਾਅਦ ਵਿੱਚ ਗੁਰੂ ਕੀ ਹਜ਼ੂਰੀ ਵਿੱਚ ਬੈਠ ਕੇ ਬਾਣੀ ਪੜ੍ਹਨ ਦੀ ਸੇਵਾ ਕਰ ਲਵਾਂਗੇ। ਸੇਵਾ ਵਾਲੀ ਭਾਵਨਾ ਬਣਾਓ, ਕਿਸੇ ਰੂਪ ਵਿੱਚ ਬਣਾਓ। ਪ੍ਰਬੰਧਕਾਂ ਦੀ ਪ੍ਰਬੰਧਕ ਸੇਵਾ ਕਰਦੇ ਨੇ। ਆ ਗੋਲਕ ਦੀ ਕਈ ਵਾਰੀ ਆਮ ਗੁਰੂ ਘਰਾਂ 'ਚ ਤਾਂ ਗੋਲਕ ਦਾ ਹੀ ਮਸਲਾ ਹੈ ਨਾ, ਜਦੋਂ ਗੋਲਕ ਉੱਥੇ ਗਿਣੀ ਦੀ ਹੈ ਉਦੋਂ ਵੀ ਸਾਰਿਆਂ ਨੂੰ ਕਹੀਦਾ, ਆਉਂਦੇ ਨੇ ਨੌਜਵਾਨ ਬੜੇ ਆਉਂਦੇ ਨੇ, ਆਓ ਭਾਈ ਬੈਠੋ ਸੇਵਾ ਕਰੋ, ਕਿਸੇ ਵੀ ਤਰ੍ਹਾਂ ਦੀ ਸੇਵਾ ਕਰੋ। ਅਸੀਂ ਸਾਰੀ ਭਾਵੇਂ ਪ੍ਰਚਾਰਕ ਹੈ, ਭਾਵੇਂ ਰਾਗੀ ਹੈ, ਵਜ਼ੀਰ ਹੈ, ਪ੍ਰਬੰਧਕ ਹੈ, ਸੰਗਤ ਹੈ, ਜੇ ਸੇਵਾ ਦਾ ਰੂਪ ਰੱਖਾਂਗੇ ਨਾ ਅਸੀਂ, ਗੁਰੂ ਸਾਡੇ ਤੇ ਬੜੀ ਵੱਡੀ ਕਿਰਪਾ ਕਰੇਗਾ। ਦੂਜੀ ਗੱਲ, ਕੋਈ ਵੀ ਬੰਦਾ ਭਾਵੇਂ ਕੋਈ ਪ੍ਰਚਾਰਕ ਹੈ, ਰਾਗੀ, ਢਾਡੀ, ਪ੍ਰਬੰਧਕ ਹੈ, ਸੇਵਾਦਾਰ ਹੈ, ਕਿਸੇ ਵੀ ਰੂਪ ਵਿੱਚ ਗੁਰੂ ਘਰ ਨਾਲ, ਗੁਰੂ ਨਾਲ ਵਾਧ ਘਾਟ ਕਰੇਗਾ, ਬੇਈਮਾਨਾ ਕਰੇਗਾ, ਗੁਰੂ ਦਾ ਦੇਣਦਾਰ ਹੈ। ਸਾਨੂੰ ਵਕੀਲ ਜੱਜ ਬਣਨ ਦੀ ਲੋੜ ਨਹੀਂ ਵੈਸੇ, ਗੁਰੂ ਦਾ ਦੇਣਦਾਰ ਹੈ, ਕਿਉਂਕਿ ਚਿੱਤੈ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਇਂਦਾ। ਮੈਂ ਆਪਣੇ ਪਾਪ ਕਰਮ ਕਿਸੇ ਬੰਦੇ ਤੋਂ ਲੁਕਾ ਸਕਦਾ, ਪਰ ਗੁਰੂ ਤਾਂ ਸਾਰਿਆਂ ਦੇ ਜਾਣਦਾ। ਇਸ ਕਾਰਨ ਮੈਂ ਬੇਨਤੀ ਕਰਾਂ, ਇਹ ਆਪਣਾ ਨਗਰ ਹੈ, ਆਪਣੀ ਸੰਗਤ ਹੈ, ਮੈਂ ਤਾਂ ਕਹਿ ਰਿਹਾ ਇਹ ਬੇਨਤੀਆਂ ਵੀ ਭਾਵਨਾ ਨਾਲ ਆਪਾਂ ਸੇਵਾ ਨਿਭਾਈਏ ਰਲ ਮਿਲ ਕੇ, ਔਰ ਬੜੀ ਭਾਵਨਾ ਨਾਲ ਤੁਸੀਂ ਕਰਦੇ ਵੀ ਹੋ, ਇਹਦੇ ਵਿੱਚ ਵੀ ਕੋਈ ਦੋ ਰਾਵਾਂ ਨਹੀਂ।